ਸਭ ਤੋਂ ਪਹਿਲਾਂ ਭਾਈ ਮੈਂ ਸਵਾਲ ਤੁਹਾਨੂੰ ਪੁੱਛਣਾ, ਕਰਮੀ ਆਪੋ ਆਪਣੀਆਂ ਪੰਕਤੀਆਂ ਅ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ।
ਜੀ ਜੀ।
ਕੀ ਮਕਸਦ ਕੀ ਸੀਗਾ ਵੀ ਆਪਾਂ ਇਸ ਟਾਈਟਲ ਦੇ ਨਾਲ ਆ ਜਿਹੜੀ ਇਸ ਫਿਲਮ ਨੂੰ ਆਪਾਂ ਬਣਾਉਣ ਜਾ ਰਹੇ ਹਾਂ?
ਮੈਂ ਪਹਿਲਾਂ ਤੇ ਸਾਰੇ ਮੀਡੀਆ the thank you ਕਰਦਾ ਇੱਥੇ ਆਉਣ ਲਈ। Thank you very much ਜੀ ਸਾਰਿਆਂ ਦਾ, ਮੋਸਟ welcome, ਤੁਸੀਂ ਆਏ ਹੋ। ਅਹ ਕਰਮੀ ਆਪੋ ਆਪਣੀ actually it has a behind, ਇਹਦੇ ਨਾਲ ਇੱਕ ਵਿਜ਼ਨ ਹੈ। ਵਿਜ਼ਨ ਇਹ ਹੈ ਕਿ what goes around comes around. ਜੋ ਅਸੀਂ ਕਰਦੇ ਹਾਂ, ਸਾਨੂੰ ਕਿਤੇ ਨਾ ਕਿਤੇ ਉਹ ਅਸੀਂ ਬਦੀਆਂ ਕਰੀਏ, ਨੇਕੀਆਂ ਕਰੀਏ, ਤੇ ਉਹ ਸਾਨੂੰ ਕਿਤੇ ਨਾ ਕਿਤੇ ਮਿਲਦੀਆਂ। ਸਾਨੂੰ ਝੋਲੀ ਅੱਡ ਕੇ ਰੱਖਣੀ ਪੈਂਦੀ ਹੈ, ਪਰ ਉਹ ਫਰੂਟ ਡਿੱਗਦਾ ਆ ਕੇ। ਉਹਦੇ ਬੇਸ ਤੇ ਕੈਨਵਸ ਕੀਤੀ ਗਈ ਮੂਵੀ ਔਰ ਇਹਦੇ ਵਿੱਚ ਕੈਨੇਡਾ 'ਚ ਆਲਮੋਸਟ ਪੈਂਤੀ ਮਿੰਟ ਪਲੱਸ ਦੀ ਮੂਵੀ ਉੱਥੇ ਸ਼ੂਟ ਹੈ, ਦੋ ਗਾਣੇ ਉੱਥੇ ਸ਼ੂਟ ਨੇ, ਬਾਕੀ ਪੰਜਾਬ ਹਿਮਾਚਲ ਦੇ ਵਿੱਚ ਸ਼ੂਟ ਹੈ ਨਾ ਮੂਵੀ। ਔਰ ਇਹਦੇ ਵਿੱਚ ਮਨੁੱਖਤਾ ਮਨੁੱਖਤਾ ਦੀ ਬਰਾਬਰਤੀ ਬਰਾਬਰਤਾ, ਇਕੁਐਲਿਟੀ ਦੀ ਮੈਨੂੰ ਕੈਨਵਸ ਕੀਤਾ ਗਿਆ ਤਾਂ ਕਿ ਪੰਜਾਬ ਔਰ ਪੰਜਾਬੀਅਤ ਔਰ ਲੋਕਾਂ ਦੇ ਵਿੱਚ ਜਿਹੜਾ ਫਰਕ ਪਾਇਆ ਜਾ ਰਿਹਾ, ਉਸ ਚੀਜ਼ ਨੂੰ ਜੋੜਿਆ ਜਾਵੇ। ਬਸ ਕਰਮੀ ਆਪੋ ਆਪਣੀ ਦਾ ਇਹੀ ਕੈਨਵਸ ਆ ਤੇ ਇਹੀ ਵਿਜ਼ਨ ਆ।
ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ ਕਿ ਇਸ ਫਿਲਮ ਦੇ ਨਾਲ ਕਿੱਦਾਂ ਜੁੜਨਾ ਹੋਇਆ।
ਐਕਚੁਅਲੀ ਉਹੀ ਕਹਿੰਦੇ ਆਰਟ।
ਮਾਈਕ ਲੈ ਲਓ।
ਮੇਰੇ ਨਾਲ ਜਿਹੜੇ ਡਾਇਰੈਕਟਰ ਸਾਡੇ ਸੀਗੇ, ਉਹਨਾਂ ਨੇ ਮੈਨੂੰ ਕਾਲ ਕੀਤੀ ਸੀਗੀ, ਤਾਂ ਮੈਨੂੰ ਕਹਿੰਦੇ ਕਿ ਅਸੀਂ ਨਾ ਇੱਕ ਮੂਵੀ ਸ਼ੂਟ ਕਰਨੀ ਆ, ਪਰ ਉਹ ਧਾਰਮਿਕ ਹੈ, ਤੁਸੀਂ ਕਰ ਲਓਗੇ? ਕਿਉਂਕਿ ਸ਼ਾਇਦ ਮੇਰਾ ਉਸ ਟਾਈਮ ਵੰਡ ਮੂਵੀ ਕਾਫੀ ਚਰਚਾ 'ਚ ਵੀ ਰਹੀ ਸੀਗੀ, ਕ੍ਰਿਟੀਸਾਈਜ਼ ਵੀ ਹੋਈ ਸੀ ਉਹ। ਤਾਂ ਪਰ ਮੈਨੂੰ ਲੱਗਦਾ ਸੀਗਾ ਕਿ ਇੱਕ ਆਰਟਿਸਟ ਲਈ ਕੋਈ ਵੀ ਕੰਮ ਹੋਵੇ, ਉਹਨੂੰ ਅੱਛੀ ਤਰ੍ਹਾਂ ਨਿਭਾਉਣਾ ਔਰ ਇੱਕ ਸੋਸ਼ਲ ਜਿਹੜਾ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਸੀ, ਔਰ ਮੈਨੂੰ ਲੱਗਦਾ ਸੀ ਕਿ ਇਹ ਬਹੁਤ ਅੱਛਾ ਮੈਸੇਜ ਹੈਗਾ। ਜਦੋਂ ਮੈਨੂੰ ਸੋਤਾ ਜੀ ਨੇ ਮੈਨੂੰ ਸਟੋਰੀ ਸੁਣਾਈ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਕਿ ਇਹ ਕਨਸੈਪਟ ਵਾਕਈ ਡਿਫਰੈਂਟ ਹੈ ਔਰ ਮੈਨੂੰ ਕਰਨਾ ਚਾਹੀਦਾ। ਔਰ ਮੇਰੇ ਲਈ ਵੀ ਇੱਕ ਲੱਕੀ ਗੱਲ ਹੈ ਕਿ ਮੈਂ ਇੱਕ ਧਾਰਮਿਕ ਮੂਵੀ ਨੂੰ ਅਪਣਾਇਆ ਵੀ ਤੇ ਮੈਨੂੰ ਕਰਨ 'ਚ ਇਹ ਲੱਗਿਆ ਕਿ ਵਾਕਈ ਮੈਂ ਜੋ ਕਰੈਕਟਰ ਇਹਦੇ 'ਚ ਕੀਤਾ, ਉਹਦੇ 'ਚ ਬਹੁਤ ਚੀਜ਼ਾਂ ਸਿੱਖਣ ਨੂੰ ਜ਼ਰੂਰ ਮਿਲੀਆਂ ਮੈਨੂੰ।
ਤੁਸੀਂ ਪਹਿਲਾਂ ਨਾ ਇਦਾਂ ਦਾ ਕਦੇ ਕਰੈਕਟਰ ਨਹੀਂ ਸੀ ਕੀਤਾ, ਡਰ ਸੀਗਾ, ਨਰਵਸ ਸੀਗੇ, ਮਤਲਬ ਵੀ ਇਦਾਂ ਦਾ ਕਨਸੈਪਟ ਆ, ਕੋਈ ਗਲਤੀ ਵੀ ਨਾ ਹੋ ਜਾਵੇ?
ਦੇਖੋ ਜੀ, ਗਲਤੀ ਦੀ ਗੱਲ ਨਹੀਂ ਹੁੰਦੀ ਗਾ, ਇਨਸਾਨ ਤਾਂ ਗਲਤੀਆਂ ਦਾ ਪੁਤਲਾ ਹੈਗਾ ਹੀ ਆ, ਹਮੇਸ਼ਾ ਮੰਨਿਆ ਜਾਂਦਾ। ਜੇ ਡਿੱਗਾਂਗੇ ਨਹੀਂ ਕਿ ਡਿੱਗਾਂਗੇ ਨਹੀਂ ਤੇ ਚੱਲਾਂਗੇ ਕਿੱਦਾਂ? ਤਾਂ ਉਹੀ ਗੱਲ ਹੈ ਕਿ ਮੇਰੇ ਲਈ ਇੱਕ ਚੈਲੰਜ ਵੀ ਸੀਗਾ, ਕਿਉਂਕਿ ਮੇਰਾ ਇੱਕ ਮਾਡਲਿੰਗ ਲਾਈਨ ਦਾ ਸਫ਼ਰ, then ਫਿਰ ਐਕਟਿੰਗ ਲਾਈਨ 'ਚ ਆਉਣਾ, ਤਾਂ ਮੈਨੂੰ ਅੱਛਾ ਲੱਗਿਆ ਕਿ ਨਹੀਂ, ਮੈਂ ਕਨਸੈਪਟ ਕਰਾਂਗੀ। ਔਰ ਇਹਦੇ 'ਚ ਬੜਾ ਹੀ ਇੱਕ ਬਹੁਤ ਜਿਹੜਾ ਸਾਡਾ ਬੇਟਾ ਬਣਿਆ ਹੋਇਆ, ਤਾਂ ਉਹ ਬੜਾ ਪਿਆਰਾ ਸੀਨ ਸੀਗਾ ਉਹਦੇ ਕੋਲੋਂ, ਯਾਨੀ ਕਿ ਉਹਦੇ ਮੈਂ ਥੱਪੜ ਮਾਰਨਾ ਸੀਗਾ ਤਾਂ ਹਰਸ਼ ਦੇ, ਤਾਂ ਉਹਦੇ ਉਹਨੂੰ ਨਾ ਸੀਨ ਹੋ ਨਹੀਂ ਰਿਹਾ ਸੀ, ਔਰ ਜਦੋਂ ਵੀ ਮੈਂ ਥੱਪੜ ਮਾਰਨ ਦੀ ਕੋਸ਼ਿਸ਼ ਕਰਦੀ ਸੀ ਤਾਂ ਉਹ ਉੱਦਾਂ ਦੇ ਐਕਸਪ੍ਰੈਸ਼ਨ ਦੇ ਨਹੀਂ ਪਾ ਰਿਹਾ।
ਹਰਸ਼ਜੋਤ।
ਸਾਨੂੰ ਦੋ ਘੰਟੇ ਹੋ ਚੁੱਕੇ ਸੀ ਆਲਰੇਡੀ।
ਕਰਦੇ ਕਰਦੇ, ਤੇ ਲਾਸਟ ਤੇ ਮੈਂ ਕਿਹਾ ਕੈਮਰਾ ਤੁਸੀਂ ਔਨ ਰੱਖੋ, ਔਰ ਮੈਂ ਸੱਚੀ ਉਹਦੇ ਥੱਪੜ ਮਾਰਦਾ, ਉਹਦੇ ਵਿਚਾਰੇ ਦੇ ਪੰਜੇ ਦੇ ਪੰਜੇ ਉਂਗਲਾਂ ਛੱਪ ਗਈਆਂ। ਬਾਅਦ ਚੋਂ ਮੈਨੂੰ ਵੀ ਫੀਲ ਹੋਇਆ ਕਿ ਮੈਨੂੰ ਇਹਦਾ ਉਹਦੇ ਥੱਪੜ ਮਾਰਨਾ ਨਹੀਂ ਚਾਹੀਦਾ ਸੀ, ਪਰ ਉਹ ਸੀਨ ਦੀ ਜੋ ਗ੍ਰੇਸ ਆਈ ਆ, ਔਰ ਮੈਨੂੰ ਕਾਫੀ ਫੋਨ ਵੀ ਆਏ ਕਿ ਨਾ ਇੱਦਾਂ ਨਾ ਕਿ ਜੇ ਮਾਂ-ਬਾਪ ਵਾਕਈ ਆਪਣੇ ਬੱਚਿਆਂ ਨੂੰ ਇੱਦਾਂ ਡਾਂਟਣਗੇ ਤਾਂ ਵਾਕਈ ਬੱਚੇ ਸਹੀ ਰਸਤੇ ਤੇ ਹੋਣਗੇ। ਤਾਂ ਅੱਜ ਮੈਨੂੰ ਲੱਗਿਆ, ਉਸ ਟਾਈਮ ਤਾਂ ਮੈਨੂੰ ਲੱਗਦਾ ਸੀ ਕਿ ਉਹ ਚੀਜ਼ ਮੈਂ ਗਲਤ ਕੀਤੀ ਹੈ, ਕਿ ਮੈਨੂੰ ਉਹ 'ਤੇ ਹੱਥ ਚੱਕਣਾ ਨਹੀਂ ਚਾਹੀਦਾ ਸੀ, ਪਰ ਜਦੋਂ ਫੀਲ ਔਰ ਉਹਦੇ ਐਕਸਪ੍ਰੈਸ਼ਨ ਆਏ, ਉਹ ਮੇਰੇ ਲਈ ਅੱਜ ਵਧੀਆ ਗੱਲ ਬਣੀ ਕਿ ਮੈਨੂੰ ਜਦੋਂ ਲੋਕਾਂ ਨੇ ਫੋਨ ਕੀਤਾ ਬਾਹਰੋਂ ਕਿ ਤੁਹਾਡੀ ਮੂਵੀ ਰਿਲੀਜ਼ ਹੋਈ, ਅਸੀਂ ਦੇਖਣ ਆਏ ਹਾਂ, ਤਾਂ ਸਾਨੂੰ ਉਹ ਸੀਨ ਬੜਾ ਪਿਆਰਾ ਲੱਗਿਆ।
ਭਾਜੀ, ਮੈਂ ਰਿਲੀਜ਼ ਨੂੰ ਲੈ ਕੇ ਜ਼ਰੂਰ ਪੁੱਛਣਾ ਚਾਹੁੰਦਾ ਨਾ, ਤੇਰਾਂ ਦਸੰਬਰ ਨੂੰ ਰਿਲੀਜ਼ ਹੋਣਾ ਸੀ ਫਿਲਮ ਨੇ, ਕਈ ਥਾਈਂ ਫਿਲਮ ਰਿਲੀਜ਼ ਹੋ ਗਈ, ਪਰ ਇੱਥੇ ਕੀ ਕਾਰਨ ਰਹੇ ਨੇ ਕਿ ਰਿਲੀਜ਼ ਨਹੀਂ ਹੋ ਪਾਈ?
ਜੀ ਹਾਂਜੀ ਹਾਂਜੀ। Actually some time you know ਮਤਲਬ ਇਹਦਾ ਕੈਨਵਸ ਇੱਦਾਂ ਦਾ, ਅਸੀਂ ਕਟਾਕਸ਼ ਕੀਤਾ ਕੁਝ ਚੀਜ਼ਾਂ ਦੇ ਉੱਪਰ, ਜਿਹਦੇ 'ਚ ਅ, ਡੇਰਾਵਾਦ, ਕੁਝ ਲੋਕ ਢੋਂਗੀ ਲੋਕ ਜਿਹੜੇ ਐਕਸਪਲਾਈਟ ਕਰਦੇ ਆ ਲੋਕਾਂ ਨੂੰ, ਹੈ ਨਾ, ਉਹ ਚੀਜ਼ ਦਿਖਾਈ ਗਈ ਆ। ਉਹ ਕੋਈ ਵੀ ਹੋ ਸਕਦਾ, ਉਹ ਸਿੱਖੀ ਦੇ ਲਿਬਾਸ ਵਿੱਚ ਵੀ ਕੋਈ ਹੋ ਸਕਦਾ, ਉਹ ਕ੍ਰਿਸਚੈਨਿਟੀ ਦੇ ਲਿਬਾਸ ਵਿੱਚ ਵੀ ਕੋਈ ਹੋ ਸਕਦਾ, ਉਹ ਇਸਲਾਮ ਦੇ ਲਿਬਾਸ ਵਿੱਚ ਵੀ ਹੋ ਸਕਦਾ, ਉਹ ਸਨਾਤਨ ਦੇ ਲਿਬਾਸ ਵਿੱਚ ਵੀ ਹੋ ਸਕਦਾ। ਅਤੇ ਉਹ ਕਟਾਕਸ਼ ਇੱਦਾਂ ਕੀਤਾ ਗਿਆ, ਹੈਮਰ ਕੀਤਾ ਗਿਆ। ਔਰ ਜਿਹੜੀ ਕਨਵਰਜਨ ਹੋ ਰਹੀ ਹੈ, ਤੁਸੀਂ ਦੇਖਿਆ ਹੋਣਾ ਕਿ ਬਹੁਤ ਜ਼ਿਆਦਾ ਕਨਵਰਜਨ ਹੋਈ, ਉਹਨੂੰ ਵੀ ਹੈਮਰ ਕੀਤਾ ਗਿਆ, ਪਰ ਕਿਸੇ ਵੀ ਧਰਮ ਨੂੰ ਡਿਫੇਮ ਨਹੀਂ ਕੀਤਾ ਅਸੀਂ, ਹੈ ਨਾ। ਪਰ ਕਈ ਵਾਰ ਕੁਝ ਚੀਜ਼ਾਂ ਸੈਂਸਰ ਬੋਰਡ ਨੂੰ ਲੱਗਦੀਆਂ ਹੁੰਦੀਆਂ ਔਰ ਉਹਦੇ 'ਤੇ ਨਾ ਉਹ ਰਿਵਿਊ ਕਰ ਰਿਹਾ ਇਸ ਚੀਜ਼ ਨੂੰ। That's why ਸਾਡੇ ਕੋਲ ਸੈਂਸਰ ਨਹੀਂ ਆਇਆ। ਅਸੀਂ ਨਾਈਨ ਕੰਟਰੀਜ਼ ਦੀ ਮੂਵੀ ਜਿਹੜੀ ਆ ਹੋਲਡ ਕੀਤੀ ਆ, ਪਰ U S and U K ਦੇ ਵਿੱਚ ਅਸੀਂ ਉਹਨੂੰ ਲਾਂਚ ਕਰਤਾ, because already everything has been done over there, so that's why.
ਅਹ ਕੋਈ ਮੀਡੀਆ ਦਾ ਸਵਾਲ ਹੋਵੇ ਤਾਂ।
ਅ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਸਵਾਲ ਤੁਹਾਨੂੰ ਦੋਵਾਂ ਨੂੰ ਹੀ ਹੈ ਕਿ ਅ, ਜਦੋਂ ਕੋਈ ਵੀ ਅ, ਅਜਿਹੇ ਟੌਪਿਕ ਦੇ ਉੱਤੇ ਫਿਲਮ ਬਣਦੀ ਹੈ, ਕਾਫੀ ਸਾਰੇ ਲੈਸਨਸ ਹੁੰਦੇ ਨੇ ਫਿਲਮ ਦੇ ਵਿੱਚ, ਹਰ ਸਟੋਰੀ ਕੁਝ ਨਾ ਕੁਝ ਸਿਖਾਉਂਦੀ ਹੈ।
ਜੀ।
ਜੀ
ਤੁਹਾਡੇ ਦੋਵਾਂ ਲਈ ਕੀ ਲਾਈਫ ਲੈਸਨ ਰਿਹਾ ਇਸ ਫਿਲਮ ਨੂੰ ਸ਼ੂਟ ਕਰਦੇ ਹੋਏ ਜਾਂ ਇਸ ਫਿਲਮ ਦੀ ਕਹਾਣੀ ਸੁਣ ਕੇ?
ਮੇਰੇ ਲਈ ਤਾਂ ਬਹੁਤ ਵਧੀਆ ਐਕਸਪੀਰੀਅੰਸ ਸੀਗਾ, ਕਿਉਂਕਿ ਮੈਂ ਇਸ ਮੂਵੀ ਤੋਂ ਉਹ ਚੀਜ਼ ਸਿੱਖੀ, ਜਿਵੇਂ ਕਹਿੰਦੇ ਕਰਮੀ ਆਪੋ ਆਪਣੀ, ਹੈ ਨਾ, ਨਾਮ ਹੀ ਬਹੁਤ ਵੱਡਾ।
ਜੀ
ਤਾਂ ਮੈਨੂੰ ਲੱਗਿਆ ਉਸ ਤੋਂ ਬਾਅਦ ਮੇਰੇ 'ਚ ਬਹੁਤ ਚੇਂਜਸ ਆਏ ਨੇ ਔਰ ਮੇਰੇ 'ਚ ਠਹਿਰਾਓ ਆਇਆ, ਔਰ ਮੈਨੂੰ ਲੱਗਿਆ ਕਿ ਪਰਮਾਤਮਾ ਨੂੰ ਮੰਨਣਾ ਬਹੁਤ ਜ਼ਰੂਰੀ ਆ ਕਿ ਜੇ ਤੁਹਾਨੂੰ ਕਦੀ ਵੀ ਹੈ ਨਾ ਪ੍ਰੋਬਲਮਸ ਆ ਜਾਂਦੀਆਂ, ਤੁਹਾਡੇ ਨਾਲ ਤੁਹਾਡੇ ਆਪਣੇ ਤੱਕ ਨਹੀਂ ਖੜ੍ਹਦੇ, ਬਸ ਇੱਕ ਪਰਮਾਤਮਾ ਹੁੰਦਾ ਜੋ ਤੁਹਾਡੇ ਨਾਲ ਖੜ੍ਹਦਾ। ਅਤੇ ਅੱਜ ਮੈਂ ਅਗਰ ਮੈਂ ਅੱਜ ਇਸ ਮੁਕਾਮ ਤੱਕ ਪਹੁੰਚੀ ਹਾਂ, ਉਸ ਪਰਮਾਤਮਾ ਦੇ ਕਰਕੇ ਪਹੁੰਚੀ, ਔਰ ਇਸ ਮੂਵੀ ਨੇ ਮੈਨੂੰ ਬਹੁਤ ਚੀਜ਼ਾਂ ਸਿਖਾਈਆਂ।
ਆ ਇਹਦੇ ਵਿੱਚ ਸਿੱਖਣ ਨੂੰ ਤਾਂ ਸਭ ਤੋਂ ਵੱਡੀ ਗੱਲ ਮੇਰੇ ਲਈ ਹੈ ਕਿ ਮਤਲਬ ਮਨੁੱਖਤਾ ਦੀ ਦੀਆਂ ਕਦਰ ਕੀਮਤਾਂ ਹਨ, ਇਨਸਾਨ ਦੀ ਕਦਰ, ਉਹਦੀ ਡਿਗਨਿਟੀ, ਉਹਦੀ ਰਿਸਪੈਕਟ, ਵੂਮਨ ਦੀ ਰਿਸਪੈਕਟ ਹੈ ਨਾ ਸਭ ਤੋਂ ਵੱਡਾ ਐਸਪੈਕਟ। ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾ ਛੱਤੀ ਮਤਲਬ ਮਹਾਂਪੁਰਖ ਬੈਠੇ ਨੇ ਅਤੇ ਉਹ ਸਾਨੂੰ ਇਹੀ ਸਿਖਾ ਕੇ ਗਏ ਆ। ਗੁਰੂ ਸਾਹਿਬਾਨਾਂ ਨੇ ਮਤਲਬ ਸੰਗਤ ਪੰਗਤ ਦਾ ਸਿਧਾਂਤ ਦਿੱਤਾ, ਸਰੋਵਰ ਦਿੱਤੇ, ਚਾਰ ਦਰਵਾਜ਼ੇ ਦਿੱਤੇ, ਹੈ ਨਾ। ਉਹ ਇਸੇ ਲਈ ਦਿੱਤੇ ਕਿ ਹਰ ਬੰਦਾ ਹਰ ਇਨਸਾਨ ਮਤਲਬ ਬਰਾਬਰ ਆ ਔਰ ਕੋਈ ਵੀ ਊਚ ਨੀਚ ਨਹੀਂ ਆ, ਪਰ ਕੁਝ ਹਾਲਾਤਾਂ ਦੇ ਵਿੱਚ ਇਹ ਚੀਜ਼ਾਂ ਪੈਦਾ ਹੋਈਆਂ ਜਿਹੜੀਆਂ ਕਿ ਮਤਲਬ ਉਹ ਗੁਰੂ ਸਾਹਿਬਾਨਾਂ ਦੇ ਖਿਲਾਫ, ਉਹ ਛੱਤੀ ਮਹਾਂਪੁਰਖਾਂ ਦੇ ਖਿਲਾਫ ਆ, ਉਹਨਾਂ ਦੀ ਬੇਅਦਬੀ ਆ, ਜਦੋਂ ਅਸੀਂ ਮਤਲਬ ਇਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਆਉਂਦੇ ਹਾਂ। ਅਤੇ ਇਹ ਇੱਕ ਵੱਡਾ ਲੈਸਨ ਆ ਸਾਡੇ ਲਈ ਔਰ ਮਤਲਬ ਸਾਡੀ ਆਉਣ ਵਾਲੀ ਪੀੜ੍ਹੀ ਲਈ, ਸਾਡੀ ਆਉਣ ਵਾਲੀ ਨਿਊ ਜਨਰੇਸ਼ਨ ਲਈ ਕਿ ਅਸੀਂ ਇੱਕ ਦੂਸਰੇ ਹਿਊਮਨ ਨੂੰ, ਇੱਕ ਮਨੁੱਖ ਨੂੰ ਜਾਂ ਇਨਸਾਨ ਨੂੰ ਕਿੱਦਾਂ ਟਰੀਟ ਕਰਨਾ, ਅਸੀਂ ਆਪਣੀ ਧੀਆਂ ਭੈਣਾਂ ਨੂੰ ਕਿੱਦਾਂ ਟਰੀਟ ਕਰਨਾ, ਅਸੀਂ ਆਪਣੇ ਬੱਚਿਆਂ ਨੂੰ ਕਿੱਦਾਂ ਟਰੀਟ ਕਰਨਾ, ਹੈ ਨਾ। ਉਹ ਕੈਨਵਸ ਆ ਇਹਦੇ ਵਿੱਚ। ਔਰ ਕਿੱਦਾਂ ਲੋਕ ਐਕਸਪਲਾਈਟ ਕਰਦੇ ਆ, ਕੌਨਮੈਨ ਜਿਹੜੇ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਭੇਖਾਧਾਰੀ ਕਹਿ ਸਕਦੇ ਹਾਂ, ਉਹ ਭੇਖਾਧਾਰੀ ਲੋਕਾਂ ਨੂੰ ਇਹਦੇ ਵਿੱਚ ਆਪਾਂ ਹੈਮਰ ਕੀਤਾ। ਔਰ ਗੁਰੂ ਸਾਹਿਬ ਦੀ ਸ਼ਹਾਦਤ ਹੁਣੇ ਲੰਘ ਕੇ ਗਈ, ਗੁਰੂ ਤੇਗ ਬਹਾਦਰ ਸਾਹਿਬ ਦੀ, ਜਿਹਦੇ ਵਿੱਚ ਉਹਨਾਂ ਨੇ ਮਤਲਬ ਦੇਖੋ ਇੱਕ ਧਰਮ ਦੀ ਰੱਖਿਆ ਲਈ ਔਰ ਸੈਕੂਲਰਿਜ਼ਮ ਲਈ ਆਪਣਾ ਬਲੀਦਾਨ ਦਿੱਤਾ। ਮਤਲਬ ਉਹਨੂੰ ਬੇਸ ਰੱਖ ਕੇ ਇਹ ਮੂਵੀ ਜਿਹੜੀ ਆ ਹਿਊਮਨ ਰਾਈਟਸ ਦੀ ਗੱਲ ਕਰਦੀ ਆ, ਮਨੁੱਖੀ ਹੱਕਾਂ ਦੀ ਗੱਲ ਕਰਦੀ ਆ ਔਰ ਇਕੁਐਲਿਟੀ ਦੀ ਗੱਲ ਕਰਦੀ ਆ। ਅਤੇ ਮੈਂ ਇਹੀ ਕਹਿਣਾ ਚਾਹਾਂਗਾ ਅਤੇ ਇਹੀ ਲਰਨ ਕੀਤਾ ਅੱਜ ਤੱਕ ਕਿ ਜਿਹੜੀ ਮਨੁੱਖੀ ਡਿਗਨਿਟੀ, it's very important. ਹਰ ਬੰਦੇ ਦੀ ਆਪਣੀ ਇੱਕ ਰਿਸਪੈਕਟ ਹੁੰਦੀ ਹੈ ਅਤੇ ਉਹ ਸਾਨੂੰ ਔਰਤ ਨੂੰ ਵੀ ਦੇਣੀ ਚਾਹੀਦੀ, ਬੱਚਿਆਂ ਨੂੰ ਵੀ ਦੇਣੀ ਚਾਹੀਦੀ ਹੈ ਔਰ ਇੱਕ ਦੂਜੇ ਨੂੰ ਵੀ ਦੇਣੀ ਚਾਹੀਦੀ, ਨਾ ਕਿ ਸਾਨੂੰ ਆਪਣੇ ਹੀ ਲੋਕਾਂ ਨਾਲ ਮਤਲਬ ਵਿਤਕਰਾ ਕਰਨਾ ਚਾਹੀਦਾ। ਇਹ ਫਿਲਮ ਦੇ ਵਿੱਚ ਇੱਕ ਮਤਲਬ ਲੈਸਨ ਹੈ, ਉਹ ਹਰ ਚੀਜ਼ ਹੈ ਇਹਦੇ ਵਿੱਚ, ਸਿੰਗਰ ਵੀ ਵੱਡੇ ਨੇ, ਐਂਟਰਟੇਨਮੈਂਟ ਵੀ ਹੈ, ਐਕਸ਼ਨ ਵੀ ਹੈ, ਸਭ ਕੁਛ ਹੈ ਜੀ।
ਅ, ਮੇਰਾ ਸਵਾਲ ਹੈ ਕਿ ਇਹ ਫਿਲਮ ਜਿਹੜੀ ਹੈ ਬਾਹਰ ਜਿਹੜੀ ਹੈ ਦੇਸ਼ਾਂ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ, ਤਾਂ ਹੁਣ ਤੱਕ ਤੁਹਾਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ, ਤੁਹਾਡੇ ਕਿਰਦਾਰਾਂ ਨੂੰ ਕਿਸ ਤਰ੍ਹਾਂ ਲੋਕ ਪਸੰਦ ਕਰ ਰਹੇ ਨੇ?
ਜੀ। ਜੀ ਜੀ। ਉਹ ਅੱਜ ਪਤਾ ਲੱਗੇਗਾ ਜੀ, ਕੱਲ੍ਹ ਰਾਤੀ ਲਾਂਚ ਹੋਈ ਹੈ, ਕਿ ਡੇ ਐਂਡ ਨਾਈਟ the difference ਹੈ ਨਾ, ਅਤੇ ਅੱਜ ਸ਼ਾਮ ਨੂੰ ਸਾਨੂੰ ਪਤਾ ਲੱਗੇ। ਪਰ ਜਿਹੜੀ ਮੈਨੂੰ ਰਿਪੋਰਟ ਆਈ ਸੀ ਰੇਡੀਓ ਤੋਂ ਗੁੱਡ ਸੀ ਕਿ ਆਲਰੇਡੀ ਬੁਕਿੰਗ ਉਹਦੀ ਚੱਲ ਰਹੀ ਸੀ ਮੂਵੀ ਦੀ, ਕਿਉਂਕਿ ਟੀਜ਼ਰ ਵਗੈਰਾ ਪਲੇਅ ਹੋ ਰਿਹਾ ਰੇਡੀਓ ਰੇਡੀਓ ਦੇ ਉੱਪਰ। ਸਾਡੇ ਮੀਡੀਆ ਪਾਰਟਨਰ ਨੇ ਗੁਲਸ਼ਨ ਰੇਡੀਓ ਬਰਮਿੰਘਮ ਤੋਂ, ਉਹ ਪੰਜਾਬ ਰੇਡੀਓ, ਕਾਫੀ ਜ਼ਿਆਦਾ ਰੇਡੀਓ 'ਤੇ ਉਹ ਵਾਇਰਲ ਹੋਈਆਂ ਚੀਜ਼ਾਂ ਔਰ ਕਾ ਬੁਕਿੰਗ ਹੋ ਰਹੀ ਹੈ, ਕਾਫੀ ਲੋਕਾਂ ਨੇ ਉਹਨਾਂ ਨੂੰ ਕਾਲਸ ਕੀਤੀਆਂ, ਮਤਲਬ ਬਹੁਤ ਵਧੀਆ ਰਿਸਪਾਂਸ ਜਾ ਰਿਹਾ ਦੋਨੋਂ ਕੰਟਰੀ ਦੇ ਵਿੱਚ।
ਉਹਨੂੰ ਜਿੱਦਾਂ ਹੀ ਮੂਵੀ ਦਾ ਕੰਸੈਪਟ ਮਤਲਬ ਰਿਲੀਜੀਅਸ, ਧਾਰਮਿਕ ਹੈ, ਤੁਸੀਂ ਰੀਅਲ ਲਾਈਫ 'ਚ ਵੀ ਬਹੁਤ ਧਾਰਮਿਕ ਹੋ ਤੇ ਕਿੰਨਾ ਕੁ ਰੀਅਲ ਲਾਈਫ ਨਾਲ ਰਿਲੇਟ ਕਰਦੀ ਹੈ ਜੇਕਰ ਆਪਾਂ ਗੱਲ ਕਰੀਏ?
ਐਕਚੁਅਲੀ ਜੇ ਕਨਸੈਪਟ ਬਣਦੇ ਹੀ ਨੇ ਨਾ, ਉਹ ਰੀਅਲ ਲਾਈਫ ਨੂੰ ਦੇਖ ਕੇ ਹੀ ਬਣਦੇ ਨੇ, ਮੈਨੂੰ ਜੋ ਲੱਗਦਾ। ਔਰ ਜਦੋਂ ਇਨਸਾਨ ਖੁਦ ਧਾਰਮਿਕ ਹੋਵੇ ਔਰ ਉਹਨਾਂ ਨੂੰ ਇੱਦਾਂ ਦੇ ਕਨਸੈਪਟ ਮਿਲਣ, ਤਾਂ ਮੈਨੂੰ ਲੱਗਦਾ ਉਹ ਉਹਨੂੰ ਸ਼ਿੱਦਤ ਨਾਲ ਨਿਭਾਉਂਦੇ ਨੇ। ਔਰ ਇਹਦੇ 'ਚ ਬਹੁਤ ਚੀਜ਼ਾਂ ਸਿੱਖਣ ਨੂੰ ਵੀ ਸੀਗੀਆਂ, ਕਿਉਂਕਿ ਮੈਨੂੰ ਲੱਗਦਾ ਸੀਗਾ ਕਿ ਇੱਕ ਪਹਿਲਾਂ ਤਾਂ ਕਿਉਂਕਿ ਇਹ ਮੂਵੀ ਸਾਡੀ ਥੋੜ੍ਹੀ ਜਿਹੀ ਡਿਲੇ ਵੀ ਹੈਗੀ ਹੈ ਨਾ, ਕਿਉਂਕਿ ਕਰੋਨਾ ਆ ਗਿਆ ਸੀ ਵਿੱਚ ਲਾ ਤਾਂ ਉਹਦੇ ਕਰਕੇ ਮੈਨੂੰ ਲੱਗਿਆ ਕਿ ਉਹ ਉਸ ਟਾਈਮ 'ਤੇ ਅਗਰ ਮੈਂ ਉਹ ਕਰੈਕਟਰ ਕੀਤਾ, ਇੱਕ ਬਜ਼ੁਰਗ ਦਾ ਰੋਲ ਵੀ ਹੈ, ਕਿਉਂਕਿ ਸਾਡਾ ਬੇਟਾ ਬਹੁਤ ਵੱਡਾ ਦਿਖਾਇਆ ਗਿਆ, ਔਰ ਮੈਨੂੰ ਉਦੋਂ ਲੱਗਦਾ ਸੀਗਾ ਕਿ ਅੱਛਾ ਨਹੀਂ, ਮੈਂ ਨਹੀਂ ਕਰਾਂਗੀ ਕਿ ਮੇਰੇ ਮੇਰਾ ਤਾਂ ਬੇਟਾ ਹੀ ਬਹੁਤ ਵੱਡਾ ਦਿਖਾ ਰਹੇ ਨੇ। ਪਰ ਮੈਨੂੰ ਉਹ 'ਚ ਇੱਕ ਚੀਜ਼ ਬਹੁਤ ਸੋਹਣੀ ਲੱਗੀ ਸੀਗੀ ਕਿ ਜਦੋਂ ਉਹ ਬੱਚਾ ਘਰੇ ਆਉਂਦਾ ਆਪਣੇ ਵਾਲ ਕਟਾ ਕੇ, ਕੇਸ ਕਟਾ ਕੇ, ਹੈ ਨਾ, ਕਿਉਂਕਿ ਮੈਂ ਖੁਦ ਹਿੰਦੂ ਫੈਮਿਲੀ ਤੋਂ ਆ, ਮੈਂ ਹਰ ਧਰਮ ਦੀ ਬਹੁਤ ਰਿਸਪੈਕਟ ਕਰਦੀ ਹਾਂ, ਕਿਉਂਕਿ ਅਸੀਂ ਖੁਦ ਪੰਜਾਬ 'ਚ ਰਹਿੰਦੇ ਹਾਂ ਨਾ।
ਜੀ
ਮੈਨੂੰ ਬਹੁਤ ਚੀਜ਼ਾਂ ਸਿੱਖਣ ਨੂੰ ਮਿਲੀਆਂ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਅਸੀਂ ਉਹ ਚੀਜ਼ਾਂ ਕਰ ਬੈਠਦੇ ਹਾਂ, ਸ਼ਾਇਦ ਸਾਨੂੰ ਸਾਰੀ ਜ਼ਿੰਦਗੀ ਪਛਤਾਵਾ ਰਹਿੰਦਾ। ਤਾਂ ਇਸ ਮੂਵੀ ਦਾ ਜਿਹੜਾ ਇਹਨਾਂ ਨੇ ਇੱਕ ਇੱਕ ਡਾਇਲੋਗ ਵੀ ਮੇਰੇ ਲਈ ਲਿਖਿਆ ਸੀਗਾ, ਮੈਨੂੰ ਇੰਨਾ ਕੁ ਉਹ ਹੁੰਦਾ ਸੀਗਾ ਕਿ ਉਹਨੂੰ ਜਦੋਂ ਪੜ੍ਹਦੀ ਸੀ ਤਾਂ ਗੂਜ਼ ਬੰਪਸ ਆ ਜਾਂਦੇ ਸੀਗੇ ਕਿ ਇੰਨੇ ਪਿਆਰੇ ਡਾਇਲੋਗ ਲਿਖੇ ਹੋਏ ਸੀਗੇ। ਤਾਂ ਮੇਰੀ ਮੈਨੂੰ ਲੱਗਦਾ ਕਿ ਮੇਰੇ ਲਈ ਬਹੁਤ ਵਧੀਆ ਇਹ ਕਨਸੈਪਟ ਵੀ ਹੈ ਔਰ ਸਿੱਖਣ ਨੂੰ ਵੀ।
ਭਾਜੀ, ਸਤਿ ਸ਼੍ਰੀ ਅਕਾਲ।
ਜੀ। ਸਤਿ ਸ਼੍ਰੀ ਅਕਾਲ ਜੀ।
ਅਹ ਭਾਜੀ, ਕਦੋਂ ਇੰਡੀਆ 'ਚ ਫਿਰ ਕਦੋਂ ਰਿਲੀਜ਼ ਹੋ ਰਹੀ ਹੈ, ਹੁਣ ਕਦੋਂ ਤੱਕ ਟਾਈਮ
ਅਹ ਭਾਜੀ, ਜਦੋਂ ਰਿਵਿਊ ਹੋ ਕੇ ਆ ਜਾਏਗੀ, ਸੈਂਸਰ ਆ ਜਾਏਗਾ, ਤੇ ਅਸੀਂ ਮਤਲਬ ਡੇਟ ਸੂਨ ਹੀ ਡਿਕਲੇਅਰ ਕਰ ਦਾਂਗੇ। ਫਿਰ ਤਾਂ ਤੁਹਾਡੀ ਲੋੜ ਫੇਰ ਪੈਣੀ, ਫੇਰ ਬੁਲਾਵਾਂਗੇ ਤੁਹਾਨੂੰ। ਹਾਂਜੀ।
ਤੇ ਸਰ, ਇਹ ਸ਼ੂਟ ਕਿੱਥੇ ਕੀਤੀ ਓਵਰਸੀਜ਼?
ਓਵਰਸੀਜ਼ ਕੈਨੇਡਾ 'ਚ ਸ਼ੂਟ ਹੋਈ ਹੈ ਮੋਸਟਲੀ, ਟੋਰਾਂਟੋ ਏਰੀਆ ਦੇ ਵਿੱਚ, ਅੰਟਾਰੀਓ ਦੇ ਵਿੱਚ ਜੀ।
ਸਰ, ਓਵਰਸੀਜ਼ ਕਾਫੀ ਪੰਜਾਬੀ ਫਿਲਮਾਂ ਬਣਦੀਆਂ ਸਰ, ਇੰਡੀਆ ਦੇ ਵਿੱਚ ਮਤਲਬ ਉੱਥੇ ਕੀ ਤੁਸੀਂ ਦਿਖਾਇਆ ਜੋ ਮਤਲਬ ਤੁਹਾਨੂੰ ਸ਼ੂਟ ਕਰਨੀ ਪਈ ਉੱਥੇ?
ਆ ਭਾਜੀ, ਉੱਥੇ ਅਸੀਂ ਮਤਲਬ ਉੱਥੋਂ ਦੀ ਲਾਈਫ ਦਿਖਾਈ, ਰੇਸਿਜ਼ਮ ਜਿਸ ਤਰ੍ਹਾਂ ਸਾਡੇ ਇੰਡੀਅਨਸ ਲੋਕਾਂ ਦੇ ਨਾਲ ਜਾਂ ਏਸ਼ੀਅਨਸ ਦੇ ਨਾਲ ਮੈਂ ਕਹਾਂਗਾ ਨਾ, ਜਾਂ ਤੁਸੀਂ ਕਹਿ ਲਓ ਕਿ ਅਖੰਡ ਭਾਰਤ 'ਚ ਪਾਕਿਸਤਾਨ ਵੀ ਆਉਂਦਾ ਜਾਂ ਉਹਨਾਂ ਦੇ ਨਾਲ ਜਿਹੜਾ ਇੱਕ ਨਾ ਰੇਸਿਜ਼ਮ ਕੀਤਾ ਜਾਂਦਾ ਡਾਇਰੈਕਟਲੀ ਜਾਂ ਇਨਡਾਇਰੈਕਟਲੀ, ਉਸ ਚੀਜ਼ ਨੂੰ ਕੈਨਵਸ ਕੀਤਾ ਗਿਆ। ਉਸ ਚੀਜ਼ ਨੂੰ ਮਤਲਬ ਕਰਮੀ ਆਪੋ ਆਪਣੀ ਇਸ ਕਰਕੇ ਕਿਹਾ ਗਿਆ, ਕਿਉਂ? ਕਿਉਂਕਿ ਜਦੋਂ ਸਾਡੇ ਤੇ ਲੱਗਦੀ ਆ, ਦਿਲ ਤੇ ਵੱਜਦੀ ਆ ਨਾ ਸੱਟ, ਜਦੋਂ ਸਾਡੇ ਨਾਲ ਗੋਰੇ ਕਰਦੇ ਜਾਂ ਕੋਈ ਵੀ ਕਰਦਾ ਨਹੀਂ ਆਊਟਸਾਈਡਰ ਹੈ ਨਾ, ਜਦੋਂ ਅਸੀਂ ਅਬਰੋਡ ਹੁੰਦੇ ਆ, ਤੇ ਉਸ ਚੀਜ਼ ਨੂੰ ਮੱਦੇ ਨਜ਼ਰ ਰੱਖ ਕੇ ਹੋਏ ਕੈਨਵਸ ਤਿਆਰ ਹੋਇਆ ਕਿ ਯਾਰ ਮਤਲਬ ਮੇਰੇ ਨਾਲ ਕੀਤਾ ਤੇ ਮੈਨੂੰ ਦੁੱਖ ਇੰਨਾ ਲੱਗਾ, ਪਰ ਜਦੋਂ ਅਸੀਂ ਆਪਣੇ ਹੀ ਲੋਕਾਂ ਨਾਲ ਕਰਦੇ ਹਾਂ ਉਦੋਂ ਵੀ ਸਾਨੂੰ ਉਹੀ ਫੀਲਿੰਗ ਆਉਣੀ ਚਾਹੀਦੀ ਹੈ। ਬਸ ਇਹੀ ਮੈਂ ਕਹਿਣਾ ਚਾਹਾਂਗਾ ਜੇ ਇਹ ਕੈਨਵਸ ਹੈ।
ਜਿਹੜੇ ਬਹੁਤ ਅੱਛੇ ਸਿੰਗਰਸ ਤੁਸੀਂ ਲਏ ਹੈ, ਪੂਨਮ ਨੇ ਤਾਂ ਕੰਮ ਵੀ ਬਹੁਤ ਅੱਛੇ ਸਿੰਗਰਸ ਨਾਲ ਕੀਤਾ ਆਲਰੇਡੀ।
ਜੀ ਜੀ ਜੀ
ਸੋ ਕੋਈ ਗਾਣਾ ਹੈ ਪੂਨਮ ਤੇ ਜਿਹੜਾ ਇਹਨਾਂ ਸਿੰਗਰਸ ਤੋਂ ਫੀਚਰ ਹੈ?
ਜੀ ਜੀ ਜ਼ੁਬੀਨ ਨੌਟਿਆਲ ਦਾ ਤੈਨੂੰ ਲੱਗਣ ਨਾ ਤੱਤੀਆਂ ਹਵਾਵਾਂ।
ਅੱਛਾ, ਪੂਨਮ, ਇਸ ਕਰਕੇ ਤਾਂ ਨਹੀਂ ਕੀਤੀ?
ਹਾਂਜੀ
ਐਕਚੁਅਲੀ ਗਾਣਾ ਤਾਂ ਮੈਨੂੰ ਬਾਅਦ ਚੋਂ ਪਤਾ ਲੱਗਿਆ ਕਿ ਸਿੰਗਰ ਬਾਅਦ ਚੋਂ ਹੀ ਫਾਈਨਲ ਹੋਏ ਸੀਗੇ।
ਹਾਂਜੀ ਹਾਂਜੀ
ਤੇ
ਮਾਈਕ ਲੈ ਲਓ। ਇਹ ਨਹੀਂ, ਇਹ ਨਹੀਂ ਮੈਮ, ਉਹ ਇਕੱਲਾ ਇੱਕੋ ਹੀ ਬੰਦਾ ਲੈ ਲਓ।
ਸਿੰਗਰ ਨਾ ਐਕਚੁਅਲੀ ਬਾਅਦ ਚੋਂ
ਤੂੰ ਔਨ ਕਰ ਲਓ ਉਹਨੂੰ।
ਸਿੰਗਰ ਨਾ ਐਕਚੁਅਲੀ ਬਾਅਦ ਚੋਂ ਫਾਈਨਲ ਹੋਏ ਨੇ, ਮੂਵੀ ਆਲਰੇਡੀ ਬਣ ਚੁੱਕੀ ਸੀ ਔਰ ਜਿੰਨੇ ਵੀ ਤੁਸੀਂ ਉਹ 'ਚ, ਕਿਉਂਕਿ ਰਫ ਕੱਟ ਹੋ ਚੁੱਕਿਆ ਸੀ, ਪਰ ਇਹ ਨਹੀਂ ਸੀ ਡਿਸਾਈਡ ਕਿ ਕੌਣ ਗਾਏਗਾ ਇਹਨੂੰ। ਇਹ ਤਾਂ ਮੇਰੇ ਲਈ ਵੀ ਸਰਪ੍ਰਾਈਜ਼ ਸੀਗਾ ਕਿ ਮੇਰੇ ਤੇ ਹੈ ਨਾ <laughs> ਜੁਬੀਨ ਜੀ ਗਾ ਰਹੇ ਨੇ, ਸੋਨੂ ਨਿਗਮ ਜੀ ਗਾ ਰਹੇ ਨੇ, ਫਿਰ ਦਲੇਰ ਮਹਿੰਦੀ ਜੀ ਨੇ, ਤਾਂ ਮੇਰੇ ਲਈ ਵੀ ਸਰਪ੍ਰਾਈਜ਼ ਸੀਗਾ।
ਜੀ
I think first movie ਹੈ ਜਿਹੜੀ ਇੰਨੇ ਜ਼ਿਆਦਾ ਸਿੰਗਰਸ ਔਰ ਇੰਨੇ ਮਤਲਬ ਰਿਨਾਊਂਡ ਸਿੰਗਰਸ ਲਏ ਆ ਤੁਸੀਂ। ਅ ਪੰਜਾਬੀ ਪਹਿਲੀ ਫਿਲਮ ਹੈ ਉਹਦੀ ਜਿਹਦੇ 'ਚ ਸੋਨੂ ਨਿਗਮ ਔਰ you know Zubin.
ਜੀ ਜੀ Even Zubin Nautiyal ਨੇ ਤੇ ਫਸਟ ਟਾਈਮ ਗਾਇਆ ਪੰਜਾਬੀ ਮੂਵੀ ਦੇ, ਫਸਟ ਟਾਈਮ ਹੈ, ਫਸਟ ਟਾਈਮ ਪੰਜਾਬੀ ਉਹਨੇ ਗਾਇਆ।
ਹਾਂਜੀ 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 ਪੂਨਮ ਨੌਟਿਆਲ।
ਜੀ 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 ਅ, ਸੋਨੂ ਨਿਗਮ, ਅ, ਉਹਨਾਂ ਨੇ ਕਰਮੀ ਆਪੋ ਆਪਣੀ ਟਾਈਟਲ ਟਰੈਕ ਗਾਇਆ ਤੇ ਦਲੇਰ ਮਹਿੰਦੀ ਦਾ, ਉਹਨਾਂ ਭਾਜੀ ਦਾ ਗਾਣਾ ਆਲਰੇਡੀ ਕੱਲ੍ਹ ਲਾਂਚ ਕੀਤਾ ਸੀ।
ਤੁਹਾਨੂੰ ਕੀ ਲੱਗਦਾ ਸਰ, ਫਿਲਮ ਜ਼ਿਆਦਾ ਹਿੱਟ ਹੋਏਗੀ ਕਿ ਗਾਣੇ?
ਲਲਕਾਰ। ਭਾਜੀ, ਮੈਂ ਤੇ ਕਹਿੰਦਾ ਮਤਲਬ ਇੱਦਾਂ ਸਮਾਜਿਕ ਮੁੱਦਿਆਂ ਤੇ ਫਿਲਮਾਂ ਬਣਨੀਆਂ ਚਾਹੀਦੀਆਂ ਜਿਹੜੀਆਂ ਸਮਾਜ ਨੂੰ ਕੁਛ ਦੇ ਕੇ ਜਾਣ ਔਰ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਨੂੰ ਇੱਕ ਉਹ ਮਤਲਬ ਜੋ ਅਸੀਂ ਬਾਹਰ ਲੱਭਦੇ ਹਾਂ ਜਾ ਕੇ, ਸਾਨੂੰ ਇੱਥੇ ਮਿਲੇ, ਹੈ ਨਾ। ਤੇ ਮੈਂ ਤਾਂ ਇਹੀ ਕਹਿਣਾ ਚਾਹਾਂਗਾ।
Sir, all the best, all the best.
ਹਾਂਜੀ, thank you ਜੀ।
Gurjant ਜੀ, ਇੱਕ ਸਵਾਲ ਹੈ ਮੇਰਾ।
ਜੀ ਜੀ।
ਟਾਈਟਲ ਹੈ ਕਰਨੀ ਆਪੋ ਆਪਣੀ, ਕੀ ਨੇੜੇ ਕੀ ਦੂਰ।
ਕਰਮੀ। ਹਾਂਜੀ, ਕਰਮੀ।
ਕਰਨੀ, ਕਰਨੀ, ਕਰਨੀ ਹੈ ਜੀ।
ਕਰਮੀ, ਕਰਮੀ, ਕਰਮੀ। ਨਹੀਂ, ਕਰਮੀ ਐਮ ਦੇ ਨਾਲ।
ਚਲੋ ਨਹੀਂ, ਗੁਰਬਾਣੀ ਚ ਕਰਨੀ ਹੈ ਜੀ।
ਨਹੀਂ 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 ਜੀ, ਕਰਮੀ ਆ ਜੀ।
ਚਲੋ, ਕਰਨੀ ਆਪੋ ਆਪਣੀ,
ਹਾਂਜੀ, ਮੈਂ ਮੈਂ ਨਿੱਤ ਨੇਮੀ ਆ, ਕੰਠ ਆ ਮੈਨੂੰ ਜੀ।
ਕਰਮੀ ਆਪੋ ਆਪਣੀ, ਕੀ ਨੇੜੇ ਕੀ ਦੂਰ।
ਹਾਂਜੀ ਹਾਂਜੀ ਹਾਂਜੀ, ਕੇ ਨੇੜੇ ਕੇ ਦੂਰ, ਹਾਂਜੀ ਜੀ।
ਵੀ ਉਹਦੇ ਚ ਨੇੜੇ ਦੂਰ ਕੀ ਦਿਖਾਇਆ ਗਿਆ, ਕਿਹਨੂੰ ਕਰਨੀ ਦਾ ਫਲ ਮਿਲਿਆ ਪੂਰੀ?
ਇਹੀ ਜੀ ਜੋ ਆਊਟਸਾਈਡ ਸ਼ੂਟ ਕੀਤਾ ਕਿ ਮੈਂ ਕਹਿ ਰਿਹਾ ਕਿ ਯਾਰ ਮੈਂ ਹੋ ਸਕਦਾ ਮੇਰੇ ਵੱਡੇ ਵਡੇਰਿਆਂ ਨੇ ਕੋਈ ਇੱਦਾਂ ਦਾ ਕੰਮ ਕੀਤਾ ਹੋਵੇ ਜਿਹੜਾ ਮੈਨੂੰ ਕਿਤੇ ਨਾ ਕਿਤੇ ਮਿਲ ਰਿਹਾ, ਜਾਂ ਮੇਰੇ ਹੱਥੋਂ ਕੋਈ ਇੱਦਾਂ ਦੀ ਚੀਜ਼ ਹੋ ਗਈ ਆ, ਜਾਂ ਮੈਂ ਕਿਸੇ ਨਾਲ ਡਿਸਕ੍ਰਿਮੀਨੇਸ਼ਨ ਕੀਤੀ ਜਿਹੜੀ ਮੈਨੂੰ ਅਬਰੋਡ ਆ ਕੇ ਉਹ ਚੀਜ਼ਾਂ ਝੱਲਣੀਆਂ ਪੈ ਰਹੀਆਂ, ਉਹ ਉਸ ਚੀਜ਼ ਨੂੰ ਕੈਨਵਸ ਕੀਤਾ। ਮਤਲਬ ਇੱਕ ਨਾ ਇੰਗਲਿਸ਼ ਦੀ ਸੇਇੰਗ ਹੈ, "What goes around comes around", ਹੈ ਨਾ, ਜੋ ਬੀਜਿਆ ਉਹ ਵੱਢਣਾ ਪੈਂਦਾ, ਤੇ ਉਹੀ ਚੀਜ਼ ਇਹਦੇ 'ਚ ਦੱਸੀ ਗਈ ਆ। ਤੇ ਉਹ ਤੁਹਾਨੂੰ ਉਹ ਇੱਕ ਸਪਲੈਸ਼ ਵਾਲਾ ਹੈਗਾ ਨਾ, ਪਾਣੀ ਇਧਰੋਂ ਚਪੇੜ ਵੱਜਦੀ, ਉਹਦਾ ਸਪਲੈਸ਼, ਉਹੀ ਚੀਜ਼ ਦਿਖਾਈ ਗਈ ਹੈ ਜੀ।
ਔਰ ਇਹ ਨਿਹੰਗ ਸਿੱਖ ਕਿੱਥੋਂ ਤੁਸੀਂ ਅਰੇਂਜਮੈਂਟ ਕੀਤੀ?
ਹਾਂਜੀ। ਹਾਂਜੀ।
ਨਿਹੰਗ ਸਿੱਖ ਦਿਖਾਏ ਨੇ, ਉਹ ਕਿੱਥੋਂ ਲਿੱਤੇ?
ਜੀ ਜੀ। ਉਹ ਆ ਜਾਂਦੇ ਆ ਜੀ ਜਦੋਂ ਚੰਗਾ ਸਬਜੈਕਟ ਹੋਵੇ।
ਅੱਜ।
ਹਾਂਜੀ ਹਾਂਜੀ। ਬਾਕੀ ਮਤਲਬ ਅਹ, ਸਾਰਿਆਂ ਦੀ ਬਹੁਤ ਸਪੋਰਟ ਹੈ ਜੀ ਤੇ ਵਧੀਆ ਇੱਦਾਂ ਦੇ ਸਬਜੈਕਟਸ ਆਉਣੇ ਚਾਹੀਦੇ ਆ। ਹਾਂਜੀ ਹਾਂਜੀ।
ਚਲੋ ਜੀ, ਆਲ ਦਾ ਬੈਸਟ।
Thank you, thank you.